ਫਗਵਾੜਾ ਸ਼ਹਿਰ ਦੇ ਖਲਵਾੜਾ ਗੇਟ ਵਿਖੇ SWIFT ਕਾਰ ਤੇ ਜੁਗਾੜੂ ਰੇੜੇ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਰੇੜੇ ਵਾਲਾ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਕਿ ਰਾਹਗੀਰਾਂ ਦੇ ਵੱਲੋਂ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਡਿਊਟੀ ਤੇ ਤੈਨਾਤ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਮ੍ਰਿਤਕ ਨੂੰ ਸਿਵਲ ਹਸਪਤਾਲ ਲੈ ਕੇ ਆਏ ਪਿੰਡ ਖਲਵਾੜਾ ਦੇ ਰਹਿਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰ ਦੇ ਜਾ ਰਹੇ ਸਨ, ਤਾਂ ਉਹਨਾਂ ਦੇਖਿਆ ਕਿ ਰਸਤੇ ਦੇ ਵਿੱਚ SWIFT ਗੱਡੀ ਤੇ ਜੁਗਾੜੂ ਰੇੜੇ ਦਾ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਰੇੜੇ ਵਾਲਾ ਗੰਭੀਰ ਜ਼ਖਮੀ ਹੋਇਆ ਪਿਆ ਸੀ, ਤਾਂ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਇਸ ਬਾਬਤ ਡਾਕਟਰ ਦਾ ਇਹ ਕਹਿਣਾ ਹੈ ਕਿ ਡਿਊਟੀ ਦੇ ਦੌਰਾਨ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਇੱਕ ਵਿਅਕਤੀ ਨੂੰ ਇੱਥੇ ਲਿਆਂਦਾ ਗਿਆ ਸੀ, ਜਿਸ ਦੀ ਪਹਿਲਾਂ ਤੋਂ ਹੀ ਮੌਤ ਹੋ ਚੁੱਕੀ ਸੀ। ਤਾਂ ਮ੍ਰਿਤਕ ਦੀ ਪਛਾਣ ਕੀਮਤ ਦੇ ਵਜੋਂ ਹੋਈ ਹੈ, ਜੋ ਕਿ ਅਜੀਤ ਨਗਰ ਜਲੰਧਰ ਦਾ ਰਹਿਣ ਵਾਲਾ ਹੈ। ਮ੍ਰਿਤਕ ਦੀ ਦੇਹ ਜਿਹੜੀ ਹੈ ਉਹ ਸਿਵਲ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਈ ਗਈ ਹੈ ਤੇ ਇਸ ਮਾਮਲੇ 'ਚ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। Phagwara News ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਨਾਮ ਬਲਕਾਰ ਚੰਦ ਜੀ।
ਮਲਕਾਨ ਜਾਨ, ਕਿੱਥੇ ਦੇ ਰਹਿਣ ਵਾਲੇ ਆ?
ਮੈਂ ਖਲਵਾੜਾ ਪਿੰਡ ਤੋਂ ਰਹਿਣ ਵਾਲਾ, ਖਲਵਾੜਾ ਕਲੋਨੀ ਤੋਂ ਜੀ।
ਅਤੇ ਸਰ, ਕੀ ਮ- ਮਾਮਲਾ ਕੀ ਇੱਕ ਜਿਹੜਾ ਸਿਵਲ ਹਸਪੀਟਲ 'ਚ ਆ?
ਅਸੀਂ ਘਰੋਂ ਆ ਰਹੇ ਸੀ ਕਿ ਮਤਲਬ ਧਰਮਕੋਟ ਜਾਣਾ ਸੀ ਰਿਸ਼ਤੇਦਾਰੀ 'ਚ, ਤਾਂ ਰਸਤੇ ਦੇਖਿਆ ਐਕਸੀਡੈਂਟ ਹੋਇਆ ਸੀਗਾ ਅਤੇ ਅਸੀਂ ਚਲੋ ਗੱਡੀ ਰੋਕੀ, ਦੇਖਿਆ ਉੱਥੇ ਤਾਂ ਬੰਦਾ ਮਤਲਬ ਡਿੱਗਿਆ ਪਿਆ ਸੀ, ਚੱਕਿਆ।
ਹੂੰ।
ਉਹ ਨਾਲ ਸੀ ਜਿਹਨਾਂ ਦਾ ਐਕਸੀਡੈਂਟ ਹੋਇਆ, ਉਹ ਨਾਲ ਫਿਰ ਦੂਜੀ ਗੱਡੀ ਪਾ ਕੇ ਸਿਵਲ ਹਸਪਤਾਲ ਲੈ ਕੇ। ਉਹਨਾਂ ਨੂੰ ਪਤਾ ਨਹੀਂ ਸੀ ਸਿਵਲ ਹਸਪਤਾਲ ਦਾ ਵੀ ਸਿਵਲ ਹਸਪਤਾਲ ਕਿੱਥੇ ਆ।
ਸਰ, ਕਿਹੜੀ ਕਿਹੜੀ ਚੀਜ਼ 'ਚ ਹੋਇਆ ਐਕਸੀਡੈਂਟ?
ਇਹ ਦੂਜੀ ਸੀਗੀ SWIFT ਗੱਡੀ ਸੀਗੀ ਅਤੇ ਜਗਾੜੂ ਰੇਹੜਾ ਸੀਗਾ।
ਹੂੰ।
ਇਹ ਜਗਾੜੂ ਰੇਹੜੇ ਦੇ ਸਰਦਾਰ ਜੀ, ਇਹਨਾਂ ਐਡਰੈਸ ਦਾ ਨਹੀਂ ਪਤਾ ਸਾਨੂੰ ਕਿੱਥੇ ਦਾ ਕਿੱਥੇ ਦਾ ਨਹੀਂ ਹੈਗਾ ਇਹ ਮਤਲਬ।
ਹਾਂਜੀ।
ਅਤੇ ਫਿਰ ਇਹਨੂੰ ਅਸੀਂ ਚੱਕਿਆ, ਉਹ ਮੁੰਡੇ ਨੇ ਨਾਲ ਹਿੰਮਤ ਕੀਤੀ ਆਪ, ਦੂਜੀ ਗੱਡੀ ਪਾ ਕੇ ਅਸੀਂ, ਉਹਨਾਂ ਨੂੰ ਪਤਾ ਨਹੀਂ ਸਿਵਲ ਹਸਪਤਾਲ ਕਿੱਥੇ ਆ, ਕਹਿੰਦੇ ਸਾਨੂੰ ਨਾਲ ਲੈ ਚਲੋ, ਫਿਰ ਇੱਥੇ ਲੈ ਕੇ ਆਏ ਅਸੀਂ ਇਹਨੂੰ।
ਸਰ, ਡੈਥ ਉੱਥੇ ਹੀ ਹੋ ਗਈ ਸੀ ਮੌਕੇ 'ਤੇ?
ਹਾਂਜੀ ਹਾਂਜੀ ਨਹੀਂ, ਉੱਥੇ ਉੱਥੇ ਠੀਕ ਸੀ, ਨਬਜ਼ ਚੱਲਦੀ ਸੀ। ਅਸੀਂ ਫੜ ਚੱਕਿਆ, ਇਹਦੀ ਮਤਲਬ ਬੋਡੀ ਦਬਾਈ ਥੋੜ੍ਹੀ ਜਿਹੀ ਵੀ ਮਤਲਬ ਥੋੜ੍ਹਾ ਸਾਹ ਚੱਲਦਾ ਰਹੇ, ਰਸਤੇ ਜਾ ਕੇ ਡੈਥ ਹੋ ਗਈ ਇਹਨਾਂ ਦੀ।
ਅੱਛਾ ਜੀ। ਹਾਂਜੀ। ਹਾਂ।
ਅਸੀਂ ਹੁਣ ਸਿਵਲ ਹਸਪਤਾਲ ਲੈ ਆਂਦਾ ਆ, ਠੀਕ ਹੈ।
ਅਤੇ
ਜਿਹਨਾਂ ਐਕਸੀਡੈਂਟ ਹੋਇਆ ਮੁੰਡੇ ਨਾਲ, ਉਹ ਮੁੰਡਾ ਨਾਲ ਆ, ਠੀਕ ਹੈ। ਬਾਕੀ ਜੋ ਕਾਰਵਾਈ ਹੋਣਗੇ ਕਰਨਗੇ।
ਇੱਕ ਐਕਸੀਡੈਂਟ ਕੇਸ ਆਇਆ ਮੈਡਮ, ਜਾਣਕਾਰੀ ਦਿਓ।
ਹਾਂਜੀ, ਅਪਰੋਕਸ ਦਸ ਛੇ ਦਸ 'ਤੇ ਸਾਡੇ ਤੋਂ ਇੱਕ ਬਜ਼ੁਰਗ ਬਾਡੀ ਲੈ ਕੇ ਆਏ ਸੀਗੇ, ਅਰਾਊਂਡ seventy year old male ਸੀਗੇ ਤੇ ਉਹਨਾਂ ਦੀ ਐਕਸੀਡੈਂਟ ਹੋਇਆ ਸੀ ਖਲਵਾੜਾ ਗੇਟ ਦੇ ਕੋਲ। ਪੇਸ਼ੈਂਟ ਬ੍ਰੌਟ ਡੈਡ ਸੀਗਾ ਤੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ ਤੇ ਫਿਰ ਉਹਨਾਂ ਵੱਲੋਂ ਉਹਨਾਂ ਦੇ ਉਹਨਾਂ ਦੇ ਵਿੱਚੋਂ ਹੀ ਉਹਨਾਂ ਦੇ ਪੇਪਰਸ ਵਗੈਰਾ ਮਿਲੇ ਸੀ ਤਾਂ ਉਹਨਾਂ ਨੇ ਆਇਡੈਂਟੀਫਾਈ ਕੀਤਾ ਸੀਗਾ ਇਹਨਾਂ ਨੂੰ ਐਜ਼ ਕੀਮਤ ਲਾਲ ਸਨ of Pannu ਤੇ ਅਜੀਤ ਨਗਰ ਜਲੰਧਰ ਦੇ ਰਹਿਣ ਵਾਲੇ ਸੀ।
ਨਾਮ ਦੁਬਾਰਾ ਦਈਓ ਮੈਡਮ।
ਕੀਮਤ ਸਿੰਘ ਸਨ of Pannu ਰ- ਸਿੰਘ, Resident of Ajit Nagar, Jalandhar.
ਹਾਂਜੀ।